ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। Master cadre exam preparation, subject ਹੈ ਜੀ SST social study. ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਇਸ ਮੰਥ ਦੀ 27 ਤਰੀਕ ਤੱਕ ਹੈ ਜੋ ਐਗਜ਼ਾਮ ਹੋਣ ਜਾ ਰਿਹਾ, ਤਾਂ lecture 5ਵਾਂ ਲੈ ਕੇ ਆਏ ਹਾਂ ਤੁਹਾਡੇ ਲਈ। ਇਸ ਤੋਂ ਪਹਿਲਾਂ ਵਾਲੇ ਭਾਗ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਰੀਡ ਕਰ ਸਕਦੇ ਹੋ, ਜਾਂ ਫਿਰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਸਾਰੇ ਲਿੰਕ ਦਿੱਤੇ ਹੋਏ ਨੇ, ਉਸ ਤੇ ਕਲਿੱਕ ਕਰਕੇ ਤੁਸੀਂ ਸਾਰੇ ਟੌਪਿਕ ਹੈ ਜਿਹੜੇ ਰੀਡ ਕਰ ਸਕਦੇ ਹੋ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤਾਂ ਸਟਾਰਟ ਕਰਦੇ ਹਾਂ। ਤਾਂ ਅੱਗੇ ਅਸੀਂ ਸਟਾਰਟ ਕਰਾਂਗੇ ਮੁੱਖ ਪਰਬਤ ਸ਼੍ਰੇਣੀਆਂ ਤੋਂ। ਕਸ਼ਮੀਰ ਦੇ ਵਿੱਚ ਜਿਹੜੀ ਪੀਰ ਪੰਜਾਲ ਅਤੇ ਨਾਗਾ ਟਿੱਬਾ ਹੈ, ਹਿਮਾਚਲ ਵਿੱਚ ਧੌਲਾਧਾਰ ਤੇ ਕਮਾਊ, ਨੇਪਾਲ 'ਚ ਮਹਾਭਾਰਤ, ਉੱਤਰ ਪ੍ਰਦੇਸ਼ 'ਚ ਕਮਾਊ ਤੇ ਮਿਸਰੀ ਅਤੇ ਭੂਟਾਨ 'ਚ ਥਿੱਪੂ ਮੁੱਖ ਜਿਹੜੀਆਂ ਪਰਬਤ ਸ਼੍ਰੇਣੀਆਂ ਨੇ। ਤਾਂ ਜੀਓਗ੍ਰਾਫੀ ਦੇ ਵਿੱਚ ਇਹਨਾਂ ਦੇ ਆਧਾਰ 'ਤੇ ਪ੍ਰਸ਼ਨ ਹੈ ਜਿਹੜੇ ਪੁੱਛੇ ਜਾਂਦੇ ਆ। ਪਰਬਤ ਸ਼੍ਰੇਣੀਆਂ ਪੁੱਛ ਲਈਆਂ ਜਾਣਗੀਆਂ ਜਾਂ ਫਿਰ ਜਗ੍ਹਾ ਪੁੱਛ ਲਈ ਜਾਏਗੀ ਕਿ ਕਸ਼ਮੀਰ ਵਿੱਚ ਕਿਹੜੀਆਂ ਪਰਬਤ ਸ਼੍ਰੇਣੀਆਂ ਨੇ, ਤਾਂ ਇਸ ਆਧਾਰ 'ਤੇ ਪ੍ਰਸ਼ਨ ਹੈ ਜਿਹੜਾ ਪੁੱਛਿਆ ਜਾ ਸਕਦਾ। ਅੱਗੇ ਗੱਲ ਕਰਦੇ ਹਾਂ ਸਿਹਤਵਰਧਕ ਅਤੇ ਸੈਲਾਨੀ ਸਥਾਨਾਂ ਦੀ, ਜਿਵੇਂ ਕਿ ਸ਼ਿਮਲਾ, ਸ਼੍ਰੀਨਗਰ, ਮਨਸੂਰੀ, ਨੈਨੀਤਾਲ ਆਦਿ ਸਾਰੇ ਛੋਟੇ ਹਿਮਾਲਿਆ ਵਿੱਚ ਹੀ ਮਿਲਦੇ ਨੇ। ਘਾਟੀਆਂ ਛੋਟਾ ਹਿਮਾਲਿਆ ਵਿੱਚ ਕਾਂਗੜਾ ਘਾਟੀ, ਕੁੱਲੂ ਘਾਟੀ, ਭਾਗੀਰਥੀ ਘਾਟੀ ਅਤੇ ਮੰਦਾਕਿਨੀ ਘਾਟੀਆਂ ਮਿਲਦੀਆਂ ਨੇ। ਪੁਆਇੰਟ ਨੰਬਰ 4, ਬਾਹਰੀ ਹਿਮਾਲਿਆ, ਸ਼ਿਵਾਲਿਕ ਸ਼੍ਰੇਣੀ, ਉਪ ਹਿਮਾਲਿਆ ਅਤੇ ਦੱਖਣੀ ਹਿਮਾਲਿਆ। ਔਸਤ ਉਚਾਈ ਦੀ ਗੱਲ ਕਰਦੇ ਨੇ, 900 ਤੋਂ ਲੈ ਕੇ 1200 ਮੀਟਰ ਤੱਕ ਇਹਨਾਂ ਦੀ ਜਿਹੜੀ ਔਸਤ ਉਚਾਈ ਹੈ। ਚੌੜਾਈ 15 ਤੋਂ 50 ਕਿਲੋਮੀਟਰ। ਬਾਹਰੀ ਹਿਮਾਲਿਆ ਦਾ ਨਿਰਮਾਣ ਟਰਸਰੀ ਯੁੱਗ ਦੇ ਵਿੱਚ ਹੋਇਆ ਸੀਗਾ। ਤਾਂ ਇਸ 'ਤੇ ਪ੍ਰਸ਼ਨ ਪੁੱਛਿਆ ਜਾ ਸਕਦਾ ਕਿ ਬਾਹਰੀ ਹਿਮਾਲਿਆ ਦਾ ਨਿਰਮਾਣ ਕਦੋਂ ਹੋਇਆ ਸੀ ਜਾਂ ਕਿੱਥੇ ਹੋਇਆ ਸੀ ਜਾਂ ਕਿਸ ਦੌਰਾਨ ਹੋਇਆ ਸੀ, ਤਾਂ ਟਰਸਰੀ ਯੁੱਗ ਦੇ ਵਿੱਚ ਇਹਦਾ ਨਿਰਮਾਣ ਸੀ ਜਿਹੜਾ ਹੋਇਆ ਸੀਗਾ। ਇਸ ਤੋਂ ਇਲਾਵਾ ਬਾਹਰੀ ਹਿਮਾਲਿਆ ਦੇ ਵਿੱਚ ਦੂਨ ਘਾਟੀਆਂ ਮਿਲਦੀਆਂ ਨੇ, ਜਿਵੇਂ ਦੇਹਰਾਦੂਨ, ਜਿਹਨਾਂ ਪਿੱਛੇ ਦੂਨ ਲੱਗਦਾ, ਕੋਥਰੀ ਦੂਨ, ਪਤਲੀ ਦੂਨ, ਚੌਖੰਬਾ, ਊਧਮਪੁਰ, ਕੋਟਲੀ। ਪੂਰਬ ਦੇ ਵਿੱਚ ਇਹਨਾਂ ਨੂੰ ਹੈ ਦੁਆਰ ਕਿਹਾ ਜਾਂਦਾ ਹੈ। ਪੰਜਵਾਂ ਪੁਆਇੰਟ ਹੈ ਜੀ ਪਹਾੜੀ ਸ਼ਾਖਾਵਾਂ ਪੂਰਵਾਂਚਲ, ਪੂਰਬੀ ਸ਼ਾਖਾਵਾਂ ਅਤੇ ਪੱਛਮੀ ਸ਼ਾਖਾਵਾਂ। ਤਾਂ ਹਿਮਾਲਿਆ ਦੀਆਂ ਮਹੱਤਤਾਵਾਂ ਦੱਸਾਂਗੇ ਤੁਹਾਨੂੰ। ਹਿਮਾਲਿਆ ਪਰਬਤ ਜਿਹੜੇ ਮੱਧ ਏਸ਼ੀਆ ਅਤੇ ਸਾਈਬੇਰੀਆ ਤੋਂ ਆਉਣ ਵਾਲੀਆਂ ਠੰਡੀਆਂ ਹਵਾਵਾਂ ਤੋਂ ਬਚਾਉਂਦੇ ਨੇ। ਇਹ ਸਾਰਾ ਸਾਲ ਬਰਫ਼ ਨਾਲ ਢਕੇ ਰਹਿੰਦੇ ਹਨ, ਜਿਸ ਕਰਕੇ ਹਿਮਾਲਿਆ ਦੀਆਂ ਨਦੀਆਂ ਜਿਵੇਂ ਗੰਗਾ, ਬ੍ਰਹਮਪੁੱਤਰ ਸਾਰਾ ਸਾਲ ਵਹਿੰਦੀਆਂ ਰਹਿੰਦੀਆਂ ਹਨ, ਜਦਕਿ ਦੱਖਣ ਭਾਰਤ ਦੀਆਂ ਨਦੀਆਂ ਸਾਰਾ ਸਾਲ ਨਹੀਂ ਵਹਿੰਦੀਆਂ। ਤਾਂ ਨਦੀਆਂ 'ਤੇ ਪੁੱਛਿਆ ਜਾ ਸਕਦਾ ਕਿ ਕਿਹੜੀਆਂ ਨਦੀਆਂ ਨੇ ਜਿਹੜੀਆਂ ਸਾਰਾ ਸਾਲ ਵਹਿੰਦੀਆਂ ਨੇ ਅਤੇ ਜਿਹੜੀਆਂ ਨਹੀਂ ਵਹਿੰਦੀਆਂ। ਤਾਂ ਦੱਖਣੀ ਭਾਰਤ ਦੀਆਂ ਨਦੀਆਂ ਨਹੀਂ ਵਹਿੰਦੀਆਂ।
ਮਾਨਸੂਨੀ ਪੌਣਾਂ ਹਿਮਾਲਿਆ ਪਰਬਤ ਨਾਲ ਟਕਰਾ ਕੇ ਵਰਖਾ ਕਰਦੀਆਂ ਹਨ। ਹਿਮਾਲਿਆ ਦੀ ਦੱਖਣੀ ਢਾਲ ਤਿੱਖੀ ਹੋਣ ਦੇ ਕਾਰਨ ਉੱਥੇ ਡੈਮ ਬਣਾਏ ਗਏ ਹਨ। ਹਿਮਾਲਿਆ ਵਿੱਚ ਬਹੁਤ ਸਾਰੇ ਸਿਹਤਵਰਧਕ ਸਥਾਨ ਵੀ ਹਨ, ਜਿਵੇਂ ਤੁਹਾਨੂੰ ਮਨਸੂਰੀ, ਨੈਨੀਤਾਲ ਇਹ ਉੱਪਰ ਦੱਸੇ ਸੀ ਅਸੀਂ, ਇਹ ਸਾਰੇ ਸਿਹਤਵਰਧਕ ਸਥਾਨ ਨੇ। ਅੱਗੇ ਦੂਸਰੇ ਪੁਆਇੰਟ ਦੀ ਗੱਲ ਕਰਾਂਗੇ, ਉੱਤਰੀ ਵਿਸ਼ਾਲ ਮੈਦਾਨ। ਮੈਦਾਨ ਹੈ ਜਿਹੜੇ ਉਹ ਬਿਲਕੁਲ ਪੱਧਰੇ ਇਲਾਕੇ ਦੇ ਹੁੰਦੇ ਹਨ, ਜਿੱਥੇ ਸਭ ਤੋਂ ਜ਼ਿਆਦਾ ਜਨਸੰਖਿਆ ਰਹਿੰਦੀ ਹੈ। ਇਹ ਮੈਦਾਨ ਦਰਿਆਵਾਂ ਦੁਆਰਾ ਲਿਆਂਦੀ ਗਈ ਮਿੱਟੀ ਦੇ ਜਮ੍ਹਾਂ ਹੋਣ ਕਾਰਨ ਬਣਦੇ ਨੇ। ਦਰਿਆਵਾਂ ਦੁਆਰਾ ਲਿਆਂਦੀ ਗਈ ਮਿੱਟੀ ਨੂੰ ਜਲੋੜ ਮਿੱਟੀ ਆਖਦੇ ਨੇ। ਤਾਂ ਜਲੋੜ ਮਿੱਟੀ ਦੇ ਪ੍ਰਸ਼ਨ ਪੁੱਛਿਆ ਜਾਂਦਾ ਹੈ, ਪੰਜਾਬ ਟੈੱਟ ਦੇ ਵਿੱਚ ਵੀ ਪੁੱਛਿਆ ਗਿਆ ਸੀਗਾ ਕਿ ਆਪਣੇ ਭਾਰਤ ਦੇ ਵਿੱਚ ਜਿਹੜੀ ਕਿਹੜੀ ਮਿੱਟੀ ਪਾਈ ਜਾਂਦੀ ਹੈ, ਤਾਂ ਜਲੋੜ ਮਿੱਟੀ ਪਾਈ ਜਾਂਦੀ ਹੈ। ਕਈਆਂ ਨੇ ਕਾਲੀ ਮਿੱਟੀ ਪਾਇਆ ਸੀਗਾ। ਤਾਂ ਇਹ ਮਿੱਟੀ ਇਸ ਨੂੰ ਆਖਦੇ ਹਨ ਜੋ ਦਰਿਆਵਾਂ ਦੁਆਰਾ ਲਿਆਂਦੀ ਜਾਂਦੀ ਹੈ। ਇਹ ਮਿੱਟੀ ਫਸਲਾਂ ਅਤੇ ਖੇਤੀਬਾੜੀ ਲਈ ਬਹੁਤ ਉਪਜਾਊ ਹੁੰਦੀ ਹੈ। ਇਸੇ ਲਈ ਮੈਦਾਨੀ ਭਾਗ ਨੂੰ ਭਾਰਤ ਦਾ ਅੰਨ ਭੰਡਾਰ ਕਿਹਾ ਜਾਂਦਾ ਹੈ। ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ, ਪੱਛਮੀ ਬੰਗਾਲ, ਅਸਾਮ ਉੱਤਰੀ ਵਿਸ਼ਾਲ ਮੈਦਾਨ ਦੇ ਵਿੱਚ ਆਉਂਦੇ ਨੇ। ਤਾਂ ਸਟੇਟਾਂ ਦੇ ਨਾਮ ਵੀ ਪੁੱਛੇ ਜਾ ਸਕਦੇ ਹੈ ਜਾਂ ਇੱਕ ਗਲਤ ਸਟੇਟ ਵਿੱਚ ਐਡ ਕੀਤੀ ਜਾ ਸਕਦੀ ਹੈ ਉੱਤਰ ਦੇ, ਵੀ ਇਹਨਾਂ 'ਚੋਂ ਕਿਹੜੀ ਸਟੇਟ ਹੈ ਜਿਹੜੀ ਉੱਤਰੀ ਵਿਸ਼ਾਲ ਮੈਦਾਨ ਦੇ ਵਿੱਚ ਨਹੀਂ ਆਉਂਦੀ। ਸੋ ਤੁਹਾਨੂੰ ਇਹ ਸਾਰੇ ਨਾਮ ਯਾਦ ਰੱਖਣੇ ਪੈਣਗੇ। ਪੰਜਾਬ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਗੁਜਰਾਤ, ਉੱਤਰ ਪ੍ਰਦੇਸ਼, ਬਿਹਾਰ, ਝਾਰਖੰਡ, ਪੱਛਮੀ ਬੰਗਾਲ ਅਤੇ ਅਸਾਮ। ਅੱਗੇ ਗੱਲ ਕਰਦੇ ਹਾਂ, ਇਹ ਮੈਦਾਨ ਪੂਰਬ ਪੱਛਮ ਦਿਸ਼ਾ ਵਿੱਚ ਫੈਲੇ ਹੋਏ ਨੇ। ਇਹ ਮੈਦਾਨ ਪੱਛਮ ਵਿੱਚ ਸਿੰਧ ਨਦੀ ਤੋਂ ਲੈ ਕੇ ਪੂਰਬ ਵਿੱਚ ਬ੍ਰਹਮਪੁੱਤਰ ਨਦੀ ਤੱਕ ਫੈਲਿਆ ਹੋਇਆ ਹੈ। ਇਹਦੀ ਲੰਬਾਈ 2400 ਕਿਲੋਮੀਟਰ ਰਾਵੀ ਨਦੀ ਤੋਂ ਲੈ ਕੇ ਗੰਗਾ ਨਦੀ ਦੇ ਡੈਲਟੇ ਤੱਕ ਹੈ। ਚੌੜਾਈ 100 ਤੋਂ 500 ਕਿਲੋਮੀਟਰ ਹੈ। ਔਸਤ ਉਚਾਈ 180 ਮੀਟਰ ਹੈ। ਉੱਤਰੀ ਵਿਸ਼ਾਲ ਮੈਦਾਨ ਸਤਲੁਜ, ਗੰਗਾ, ਬ੍ਰਹਮਪੁੱਤਰ ਦਰਿਆਵਾਂ ਦੁਆਰਾ ਲਿਆਂਦੀ ਗਈ ਮਿੱਟੀ ਦੇ ਜਮ੍ਹਾਂ ਹੋਣ ਨਾਲ ਬਣੇ ਨੇ, ਜਿਵੇਂ ਕਿ ਤੁਹਾਨੂੰ ਇੱਥੇ ਅਸੀਂ ਦੱਸ ਦਿੱਤਾ ਸੀਗਾ। ਤਾਂ ਇਸ ਤਰ੍ਹਾਂ ਇਹਨਾਂ ਦਾ ਜਨਮ ਹੁੰਦਾ। ਅੱਗੇ ਗੱਲ ਕਰਦੇ ਹਾਂ, ਉੱਤਰੀ ਵਿਸ਼ਾਲ ਮੈਦਾਨਾਂ ਦੀ ਖੇਤਰੀ ਵੰਡ। ਪੂਰਬ ਪੱਛਮ ਦਿਸ਼ਾ ਵਿੱਚ ਫੈਲੇ ਹੋਏ ਇਸ ਉੱਤਰੀ ਵਿਸ਼ਾਲ ਮੈਦਾਨ ਨੂੰ ਚਾਰ ਵੱਡੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਪੰਜਾਬ ਹਰਿਆਣੇ ਦਾ ਮੈਦਾਨ, ਥਾਰ ਮਾਰੂਥਲੀ ਮੈਦਾਨ, ਗੰਗਾ ਦਾ ਮੈਦਾਨ ਅਤੇ ਬ੍ਰਹਮਪੁੱਤਰ ਮੈਦਾਨ। ਅੱਗੇ ਐਕਸਪਲੇਨ ਕਰਾਂਗੇ ਇਹਨਾਂ ਨੂੰ। ਪਹਿਲਾ ਪੁਆਇੰਟ ਆਏਗਾ ਪੰਜਾਬ ਹਰਿਆਣੇ ਦਾ ਮੈਦਾਨ।
ਤਾਂ ਇਹ ਮੈਦਾਨ ਸਤਲੁਜ, ਬਿਆਸ, ਰਾਵੀ ਅਤੇ ਘੱਗਰ ਨਦੀਆਂ ਦੁਆਰਾ ਲਿਆਂਦੀ ਗਈ ਮਿੱਟੀ ਦੇ ਜਮਾਅ ਤੋਂ ਬਣੇ ਨੇਗੇ। ਇਸ ਤੋਂ ਇਲਾਵਾ ਤੁਸੀਂ ਸਾਰਣੀ ਦੇਖ ਸਕਦੇ ਹੋ, ਇਹਦੀ ਲੰਬਾਈ 500 ਤੋਂ 640 ਕਿਲੋਮੀਟਰ ਹੈ। ਆਹ ਥੋੜ੍ਹਾ ਇਹ ਜੋ ਸਾਡੋ ਟਾਈਪਿੰਗ ਹੈ ਜਿਹੜੀ ਇਹ ਖਰਾਬ ਹੋਈ ਹੈ। ਤਾਂ ਅੱਗੇ ਸਾਰਣੀ ਆ, ਤੁਸੀਂ ਸਾਰਣੀ ਦੇ ਵਿੱਚ ਦੇਖ ਸਕਦੇ ਹੋ ਪੰਜਾਬ ਹਰਿਆਣੇ ਦੇ ਮੈਦਾਨ, ਜਿਹਦੇ ਵਿੱਚ ਬਾਰੀ ਦੁਆਬ, ਬਿਸਤ ਦੁਆਬ, ਮਾਲਵੇ ਦਾ ਮੈਦਾਨ, ਹਰਿਆਣੇ ਦਾ ਮੈਦਾਨ। ਜਿਹੜਾ ਬਾਰੀ ਦੁਆਬ ਹੈ ਬਿਆਸ ਅਤੇ ਰਾਵੀ ਵਿਚਲਾ ਭਾਗ ਹੈ। ਬਿਸਤ ਹੈ ਬਿਆਸ ਅਤੇ ਸਤਲੁਜ ਵਿਚਲਾ ਭਾਗ ਹੈ। ਮਾਲਵੇ ਦਾ ਮੈਦਾਨ ਸਤਲੁਜ ਅਤੇ ਮਾਲਵੇ ਦੀ ਪਠਾਰ ਤੱਕ ਫੈਲੇ ਮੈਦਾਨੀ ਹਿੱਸੇ ਨੂੰ ਕਹਿੰਦੇ ਨੇ। ਹਰਿਆਣੇ ਦਾ ਮੈਦਾਨ ਘੱਗਰ ਅਤੇ ਯਮੁਨਾ ਤੱਕ ਦੇ ਪੱਧਰੇ ਖੇਤਰ ਨੂੰ ਕਿਹਾ ਜਾਂਦਾ ਹੈ। ਤਾਂ ਇਹ ਸਾਰੇ ਆਪਣੇ ਆਪ ਦੇ ਵਿੱਚ ਕੁਐਸਚਨ ਨੇ। ਅੱਗੇ ਆ ਗਿਆ ਜੀ ਥਾਰ ਮਾਰੂਥਲ ਦਾ ਮੈਦਾਨ। ਪੰਜਾਬ ਅਤੇ ਹਰਿਆਣੇ ਦੇ ਦੱਖਣੀ ਭਾਗਾਂ ਤੋਂ ਲੈ ਕੇ ਰਨ ਆਫ ਕੱਛ ਤੱਕ ਫੈਲੇ ਖੁਸ਼ਕ ਅਤੇ ਸਮਤਲ ਭਾਗ ਨੂੰ ਥਾਰ ਮਾਰੂਥਲ ਕਿਹਾ ਜਾਂਦਾ ਹੈ। ਇਸ ਦੇ ਪੂਰਬ ਵਿੱਚ ਅਰਾਵਲੀ ਪਰਬਤ ਸ਼੍ਰੇਣੀ ਹੈ। ਪੱਛਮੀ ਪਾਸੇ ਵਾਲੇ ਅੰਤਰਰਾਸ਼ਟਰੀ ਸੀਮਾ ਲੱਗਦੀ ਹੈ। ਲੰਬਾਈ 640 ਕਿਲੋਮੀਟਰ ਹੈ, ਚੌੜਾਈ 300, ਸਮੁੰਦਰ ਤਲ ਤੋਂ ਉਚਾਈ 120 ਤੋਂ 150 ਮੀਟਰ ਹੈ। ਵਰਖਾ ਦੀ ਘਾਟ ਹੋਣ ਕਾਰਨ ਫਸਲ ਵੀ ਘੱਟ ਹੁੰਦੀ ਹੈ ਅਤੇ ਰੇਤ ਦੇ ਵੱਡੇ ਵੱਡੇ ਟਿੱਲੇ ਮਿਲਦੇ ਹਨ। ਇਸ ਕਰਕੇ ਇਹਨੂੰ ਥਾਰ ਮਾਰੂਥਲ ਕਿਹਾ ਜਾਂਦਾ ਹੈ। ਪਰ ਅਰਾਵਲੀ ਪਰਬਤ ਦੇ ਨਾਲ ਨਾਲ ਪੱਛਮ ਵਿੱਚ ਮਿਲਣ ਵਾਲੇ ਉਪਜਾਊ ਮੈਦਾਨਾਂ ਨੂੰ ਗੰਗ ਰੋਹੀ ਅਤੇ ਗੋਦਾਵਰ ਰੋਹੀ ਕਿਹਾ ਜਾਂਦਾ ਹੈ। ਤੀਸਰਾ ਆ ਗਿਆ ਜੀ ਗੰਗਾ ਦੇ ਮੈਦਾਨ। ਇਹ ਮੈਦਾਨ ਦੇਸ਼ ਦੇ ਉੱਤਰ ਪ੍ਰਦੇਸ਼, ਬਿਹਾਰ, ਪੱਛਮੀ ਬੰਗਾਲ ਵਿੱਚ ਜਿਹੜੇ ਰਾਜ ਨੇ ਇਹਨਾਂ ਦੇ ਵਿੱਚ ਸਥਿਤ ਨੇ। ਨਦੀਆਂ ਇਹਨਾਂ ਮੈਦਾਨ ਵਿੱਚ ਹੈ ਜੋ ਗੰਗਾ, ਜਮਨਾ, ਘੱਗਰ, ਗੰਡਕ, ਕੋਸੀ, ਸੋਨ, ਬੇਤਵਾ, ਚੰਬਲ ਦਰਿਆਵਾਂ ਦੁਆਰਾ 2000 ਮੀਟਰ ਡੂੰਘੀ ਤਲਛਟ ਜਮਾ ਜਿਹੜਾ ਉਹ ਕੀਤਾ ਗਿਆ ਹੈ। ਇਸ ਤੋਂ ਇਲਾਵਾ ਭੂ ਆਕਾਰੀ ਨਾਮ ਨੇ ਇਹਨਾਂ ਦੇ। ਇਸ ਮੈਦਾਨ ਦੇ ਉੱਤਰੀ ਤਰਾਈ ਵਾਲੇ ਖੇਤਰਾਂ ਦੇ ਵਿੱਚ ਜੋ ਦਲਦਲੀ ਪੇਟੀਆਂ ਨੇ ਇਹਨਾਂ ਨੂੰ ਕੋਰ ਆਖਦੇ ਨੇ। ਦੱਖਣੀ ਸੀਮਾ 'ਤੇ ਵੱਡੇ ਵੱਡੇ ਖੱਡੇ ਮਿਲਦੇ ਹਨ, ਜਿਨ੍ਹਾਂ ਨੂੰ ਜਾਲਾ, ਤਾਲ, ਬੰਜਰ ਭੂਮੀ ਆਖਦੇ ਨੇ। ਇਸ ਤੋਂ ਇਲਾਵਾ ਪੂਰੇ ਮੈਦਾਨ ਵਿੱਚ ਪੁਰਾਣੀ ਜੰਮੀ ਹੋਈ ਬਾਂਗਰ ਅਤੇ ਨਵੀਂ ਵਿਛੀ ਖਾਦਰੀ ਜਲੋੜ੍ਹ ਦੀਆਂ 15 ਤੋਂ 30 ਮੀਟਰ ਦੀਆਂ ਉੱਚੀਆਂ ਪੱਟੀਆਂ ਮਿਲਦੀਆਂ ਹਨ, ਜਿਨ੍ਹਾਂ ਨੂੰ ਖੋਲਾਂ ਕਿਹਾ ਜਾਂਦਾ ਹੈ। ਗੰਗਾ ਅਤੇ ਜਮਨਾ ਦੇ ਦੁਆਬਾ ਖੇਤਰ ਵਿੱਚ ਪੌਣ ਦੇ ਨਿਖੇਪ ਦੁਆਰਾ ਨਿਰਮਿਤ ਉੱਚੇ ਨੀਵੇਂ ਰੇਤ ਦੇ ਟਿੱਬਿਆਂ ਦੀਆਂ ਪੱਟੀਆਂ ਮਿਲਦੀਆਂ ਹਨ, ਜਿਨ੍ਹਾਂ ਨੂੰ ਉੱਤਰ ਪ੍ਰਦੇਸ਼ ਦੇ ਮੁਰਾਦਾਬਾਦ ਅਤੇ ਬਿਜਨੌਰ ਜ਼ਿਲ੍ਹਿਆਂ ਵਿੱਚ ਭੂੜ ਕਿਹਾ ਜਾਂਦਾ ਹੈ। ਸੋ ਅਗਲੀ ਜਾਣਕਾਰੀ ਅਗਲੇ ਭਾਗ ਦੇ ਵਿੱਚ ਲੈ ਕੇ ਆਵਾਂਗੇ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।